ਇਹ ਕੈਂਟ ਰੋਡ ਤੋਂ ਦਸ਼ਮੇਸ਼ ਕਲੋਨੀ ਨੂੰ ਰਸਤਾ ਨਿਕਲਦਾ ਜੀ। ਇਹ ਇੱਕ ਦਿਨ ਨਾਲਾ ਸਾਫ਼ ਕਰਨ ਆਏ ਸੀਗੇ ਦੋ ਮਹੀਨੇ ਪਹਿਲਾਂ, ਉਹਦਨੇ ਆ ਕੇ ਪੁਲੀ ਤੋੜ ਗਏ।
ਦੋ ਮਹੀਨੇ ਪਹਿਲਾਂ।
ਉਹ ਤੋਂ ਬਾਅਦ ਪੁਲੀ ਦੁਬਾਰੇ ਬਣੀ ਨਹੀਂ ਔਰ ਇੰਨੀ ਜ਼ਿਆਦਾ ਲੋਕਾਂ ਨੂੰ ਔਖ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕੀ ਕੈਂਟ ਰੋਡ ਤੋਂ ਪਟਿਆਲਾ ਰੋਡ ਨੂੰ ਬਹੁਤ ਨਜ਼ਦੀਕ ਹੋ ਕੇ ਨਿਕਲਦੇ ਨੇ।
ਮੇਨ ਰਸਤਾ
ਮੇਨ ਰਸਤਾ ਹੈ, ਮੇਨ ਰਸਤੇ ਟੁੱਟ ਗਿਆ, ਕੀ ਕਰੂਗਾ? ਔਰ ਦੋ
ਕਲੋਨੀ ਕਿਹੜੀ?
ਇਹ ਦਸ਼ਮੇਸ਼ ਕਲੋਨੀ ਹੈ ਜੀ, ਕੈਂਟ ਰੋਡ ਤੋਂ ਦਸ਼ਮੇਸ਼ ਕਲੋਨੀ ਹੀਰਾ ਦੇ ਸਾਹਮਣੇ ਹੈ ਜੀ।
ਕੈਂਟ ਰੋਡ ਪੈਂਦਾ ਜੀ ਇਹ ਵਾਲਾ। ਸਰ, ਡੇਢ ਦੋ ਮਹੀਨੇ ਹੋ ਗਏ, ਸਾਡਾ ਮੇਨ ਰਸਤਾ ਇੱਥੋਂ ਦੀ ਸਾਡਾ ਹਰ ਟਾਈਮ ਆਉਣਾ ਜਾਣਾ ਗਾ। ਦੋ ਮਹੀਨੇ ਹੋ ਗਏ ਪੱਟ ਕੇ, ਮੁੜ ਕੇ ਕਿਸੇ ਨੇ ਸਾਰ ਨਹੀਂ ਲਈ, ਨਾ ਕੋਈ ਗੰਦ ਕੱਢਿਆ, ਨਾ ਕੁਝ ਹੋਰ ਕੱਢਿਆ ਗਾ। ਬਸ ਸਿਰਫ ਸਾਨੂੰ ਲਾਂਘਾ ਬੰਦ ਕਰ ਗਏ, ਬਸ ਇਹ ਤੋਂ ਵੱਧ ਹੋਰ ਕੁਝ ਨਹੀਂ। ਇਹ ਆਪਣੇ ਕਮੇਟੀ ਵਾਲੇ ਜੀ, ਕਮੇਟੀ ਵਾਲੇ। ਹਾਂ, ਮੁੜ ਕੇ ਕੋਈ ਨਹੀਂ ਆਇਆ ਇੱਥੇ। ਜਾ ਕੇ ਵੀ ਆਇਆ ਸੀ, ਦੋ ਗੇੜੇ ਵੀ ਲਾ ਕੇ ਆਏ ਉਹਨਾਂ ਦੇ ਘਰ ਪ੍ਰਧਾਨ ਨਣੀ ਦੇ, ਤੇ ਸਾਨੂੰ ਨਹੀਂ ਮੁੜ ਕੇ ਪੁੱਛਿਆ ਉਹਨਾਂ ਨੇ ਕਦੇ। ਕਹੇ ਤੁਸੀਂ ਚਲੋ, ਅਸੀਂ ਆਏ, ਬਸ ਅਸੀਂ ਫੋਨ ਕਰੀ ਗਏ, ਹੁਣ ਆਇਆ, ਉਹ ਆਇਆ, ਵੇਟ ਕਰੀ ਗਏ, ਕੁਛ ਨਹੀਂ ਆਇਆ ਇੱਥੇ। ਹਾਂ, ਇੱਧਰ ਪੁੱਛ ਲਓ ਬਾਈ ਜੀ ਨੂੰ।
ਕੈਂਟ ਰੋਡ ਦੀ ਮੇਨ ਪੁਲੀ ਹੈ ਜੀ, ਹੀਰਾ ਪੰਪ ਦੇ ਸਾਹਮਣੇ। ਇਹ ਜਿਹੜਾ ਵੀ ਇਧਰੋਂ ਲਾਹੌਰਾਂ ਪਿੰਡਾਂ ਵਾਲੇ ਲੋਕ ਉਹ ਸਾਰੇ ਰਸਤੇ ਹੀ ਜਾਂਦੇ ਜੀ, ਇਹ ਰਸਤਾ ਤੋੜ ਕੇ। ਬਾਕੀ ਇਹ ਤੋਂ ਅੱਗੇ ਇੱਕ ਪੁਲੀ ਹੋਰ ਹੈ, ਜਿਹੜੀ ਸਿਰਫ ਪੁਲੀ ਬਣਾ ਦੀ, ਉਹਦਾ ਪਰਲੇ ਪਾਸੇ ਰੈਂਪ ਹੀ ਨਹੀਂ ਬਣਾਇਆ, ਉਹਨੂੰ ਢਾਈ ਸਾਲ ਹੋ ਗਏ ਜੀ। ਇਹ ਇਹਨਾਂ ਦੀ ਹੁਣ ਉਪਲਬਧੀਆਂ ਨੇ ਨਵ- ਨਵੀਂ ਸਰਕਾਰ ਦੀਆਂ ਵੀ ਪੁਲੀ ਉੱਥੇ ਦੇਖ ਸਕਦੇ ਹੋ ਜਾ ਕੇ, ਪੁਲੀ ਬਣਾਤੀ, ਇੱਕ ਪਾਸੇ ਰੈਂਪ ਲਾਤਾ, ਦੂਜੇ ਪਾਸੇ ਲਾਇਆ ਨਹੀਂ। ਅਸੀਂ ਆਪਦਾ ਰੇਤਾ ਛੱਡ ਕੇ ਕੰਮ ਚਲਾ ਰਹੇ ਹਾਂ। ਅਸੀਂ ਜ- ਜਾ ਕੇ ਬਸ ਕਹਿੰਦੇ ਨਹੀਂ ਕੱਲ੍ਹ ਨੂੰ ਬਣ ਜੂ, ਦੋ ਦਿਨਾਂ 'ਚ ਬਣ ਜੂ, ਚਾਰ ਦਿਨਾਂ 'ਚ ਬਣ ਜੂ, ਮੁੜ ਕੇ ਆਉਂਦਾ ਨਹੀਂ ਕੋਈ।
ਕੋਈ ਮੰਗ ਕਰਦੇ ਨੇ?
ਮੰਗ ਨਹੀਂ, ਜਦੋਂ ਜਾਂਦੇ ਕਹਿੰਦੇ ਬਸ ਹੁਣੇ ਭੇਜ ਦਿੰਦੇ ਆ ਜਾਂ ਦੋ ਦਿਨਾਂ 'ਚ ਭੇਜ ਦਿੰਦੇ ਆ, ਪੰਜ ਦਿਨਾਂ 'ਚ, ਮੁੜ ਕੇ ਕੋਈ ਆਉਂਦਾ ਨਹੀਂ ਹੈਗਾ ਜੀ। ਜਦੋਂ ਜਾਂਦੇ ਹਾਂ ਉੱਥੇ ਨਵਾਂ ਬੰਦਾ ਮਿਲਦਾ ਕੋਈ ਨਾ ਕੋਈ, ਜਿਹੜਾ ਪੁਰਾਣਾ ਜਿਹਨੂੰ ਦੱਸਿਆ ਬੰਦਾ ਉਹ ਕਹਿੰਦਾ ਵੀ ਉਹਨੂੰ ਤਾਂ ਮੈਨੂੰ ਤਾਂ ਦੱਸਿਆ ਨਹੀਂ, ਹੁਣ ਦੱਸੋ। ਜਦੋਂ ਉੱਥੇ ਜਾਈਦਾ ਬੰਦਾ ਬਦਲ ਜਾਂਦਾ, ਉਹ ਕਹਿੰਦਾ ਜੀ ਦੂਆ- ਉਹ ਤਾਂ ਪਤਾ ਨਹੀਂ, ਫਿਰ ਅਸੀਂ ਪੰਜ ਚਾਰ ਦਿਨਾਂ 'ਚ ਭੇਜਾਂਗੇ।